ਨਸ਼ਾ ਆਈ ਜਾਵੇ ਤੇ ਮਜੀਠੀਏ ਦੇ ਨਾਮ ਤੇ ਵਿਕੀ ਜਾਵੇ, ਇਹ ਹੁਣ ਨਹੀਂ ਹੋਣਾ, ਇਹ ਨਹੀਂ ਹੋਏਗਾ ਪੰਜਾਬ ਦੇ ਵਿੱਚ।
ਬਿਕਰਮ ਮਜੀਠੀਆ ਜਿਸ ਨੇ ਪੰਜਾਬ ਦੇ ਵਿੱਚ ਨਸ਼ੇ ਫੈਲਾਏ ਹੈ, ਚਾਹੇ ਉਹ ਬਿਕਰਮ ਮਜੀਠੀਆ ਚਾਹੇ ਕੋਈ ਹੈ, ਸਰਕਾਰ ਔਰ ਕਾਨੂੰਨ ਨੇ ਆਪਣਾ ਕੰਮ ਕਰਨਾ।
ਇੱਕ ਗੱਲ ਯਾਦ ਰੱਖਣੀ ਹੂੰ, ਠੀਕ ਹੈ?
ਹਾਂਜੀ ਪਾਪਾ।
ਚਿੱਟਾ ਬਹੁਤ ਮਾੜੀ ਚੀਜ਼ ਇਹ ਇਹ ਰੰਗ ਹੀ ਬਹੁਤ ਮਨਹੂਸ ਹੈ।
ਹਾਂਜੀ ਡੈਡੀ।
ਚਿੱਟੇ ਕੱਪੜੇ ਵੀ ਸੁੱਟ ਦਿਓ। I love you guys.
ਸਾਡੇ ਖਿਲਾਫ ਸਬੂਤ ਲੱਭਣ ਵਾਸਤੇ ਕੀ ਲੱਭ ਕੇ ਲਿਆ? ਝੂਠ ਬੋਲਿਆ ਸੀ ਨਾ। ਆ ਸਾਰੇ ਅਫਸਰ ਓਜੇ ਲਿਆਂਦੇ ਇਹਨਾਂ ਨੇ ਦੋਗਲੇ, ਜਿਹੜਾ ਕੋਈ ਪੋਸਟਿੰਗ ਚੰਗੀ ਚਾਹੁੰਦਾ, ਕੋਈ ਦੂਜਾ ਚਾਹੁੰਦਾ। ਹੁਣ ਜਿਹੜਾ ਈਡੀ ਦਾ ਡਾਇਰੈਕਟਰ ਬੁਲਾਇਆ, ਆਈ ਈਡੀ ਨੇ ਇਨਵੈਸਟੀਗੇਸ਼ਨ ਕੀਤੀ ਹੈ। ਮੈਂ ਕਹਿੰਦਾ ਪੁਲਿਸ ਵਾਲਿਆਂ ਨੂੰ ਪੁੱਛਣਾ ਚਾਹੁੰਦਾ, ਪੰਜਾਬ ਪੁਲਿਸ ਨੂੰ, ਤੁਹਾਨੂੰ ਰਿਟਾਇਰ ਬੰਦੇ ਨੂੰ ਬੁਲਾਉਣ ਦੀ ਕੀ ਹੈ? ਤੁਸੀਂ ਈਡੀ ਤੋਂ ਪੁੱਛ ਲਓ, ਕਿਉਂਕਿ ਹੁਣ ਰਿਟਾਇਰ ਬੰਦਾ ਉਹਨੂੰ ਸੈੱਟ ਕਰ ਲਿਆ। ਜੇ ਉਹ ਬੰਦਾ ਕੋਈ ਬਿਆਨ ਦਿੰਦਾ, ਵੈਲਿਡ ਹੀ ਨਹੀਂ ਹੈ। ਕਿਉਂ? ਕਿਉਂਕਿ ਉਹ ਈਡੀ ਸੀ, ਉਹਨੇ ਕਿਉਂ ਨਹੀਂ ਉਦੋਂ ਕਨਵਿਕਟ ਕੀਤਾ? ਉਹ ਤਾਂ ਹੈਡਲੈਸ ਸੀ, ਆਪ ਤਾਂ ਉਦੋਂ ਕਲੀਨ ਚਿੱਟ ਦਿੱਤੀ। ਇਸ ਕਰਕੇ ਮੈਂ ਕਹਿਣਾ ਚਾਹਣਾ, ਆ ਜਿੰਨਾ ਡਰਾਮਾ ਕੀਤਾ ਆ ਸਾਰਾ ਗਲਤ, ਇਲੀਗਲ ਹੈ। ਅਕਾਲੀ ਦਲ ਲੜਾਈ ਲੜੂਗਾ ਨਾ, ਅਸੀਂ ਇਹਨਾਂ ਦੀ ਧਮਕੀਆਂ ਤੋਂ ਇਹਨਾਂ ਦੇ ਕਰ ਸਕਦੇ ਹਾਂ। ਪਰ ਮੈਂ ਇੰਨਾ ਕਹਿਣਾ ਹੈ, ਅਸੀਂ ਕਿਸੇ ਤੇ ਝੂਠਾ ਕੇਸ ਨਹੀਂ ਬਣਾਵਾਂਗੇ ਆਪਣੀ ਸਰਕਾਰ 'ਚ। ਸਾਡੇ ਕੋਲੇ ਸਬੂਤ ਇੰਨੇ ਹੈ, ਜਿਨ੍ਹਾਂ ਨੇ ਆਪਣੇ ਭਗਵੰਤ ਮਾਨ ਨੇ, ਉਹਨਾਂ ਦੀ ਘਰਵਾਲੀ ਨੇ, ਉਹਨਾਂ ਦੇ ਆ ਜਿਹੜਾ ਹੈਗਾ ਆਪਣਾ ਕੇਜਰੀਵਾਲ ਹੈ, ਸਿਸੋਡੀਆ ਹੈ, ਜਿਹੜੇ ਅਫਸਰ ਹੈ, ਸਾਰਿਆਂ ਨੇ ਕੀ ਕੀ ਘਪਲੇ ਕੀਤਾ, ਇੱਕ ਇੱਕ ਚੀਜ਼ ਦਾ ਸਾਡੇ ਕੋਲ ਪੱਕੇ ਸਬੂਤ ਹੈ। ਅਸੀਂ ਇੱਕ ਤੁਹਾਡੇ ਵਾਂਗੂ ਨਹੀਂ ਹੈ ਕਿ ਝੂਠੇ ਕੇਸ ਬਣਾਵਾਂਗੇ। ਅਸੀਂ ਹਿੰਦੁਸਤਾਨ ਦੇ ਲੋਕਾਂ ਦੇ ਸਾਹਮਣੇ ਤੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਅਸਲੀਅਤ ਲਿਆਵਾਂਗੇ, ਕਿਵੇਂ ਲੁੱਟਿਆ, ਸਾਰਾ ਕੁਝ ਰਿਕਾਰਡ ਹੈ ਤੇ ਅਗਲੇ ਦਿਨਾਂ 'ਚ ਦੱਸਾਂਗੇ। ਤੇ ਜਿਸ ਦਿਨ ਸਰਕਾਰ ਬਦਲੀ, ਉਹ ਪੱਕੀ ਗਰੰਟੀ ਮੈਂ ਤੁਹਾਨੂੰ ਦੱਸ ਦੇਣਾ, ਪੰਜਾਬ ਦੇ ਲੋਕਾਂ ਅੱਕੇ ਪਏ ਐ, ਡੇਢ ਸਾਲ ਦੀ ਗੱਲ ਲੈ ਗਈ। ਤੇ ਅਫਸਰਾਂ ਨੂੰ ਵੀ ਕਹਿਣਾ ਚਾਹਣਾ ਹੈ, ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ ਹੈ, ਇਸ ਝੂਠੇ ਕੇਸਾਂ ਵਿੱਚ ਹਿੱਸਾ ਲਿੱਤਾ ਹੈ, ਉਹ ਵੀ ਕ੍ਰਿਮੀਨਲ ਅਫੈਂਸ ਉਹਨਾਂ ਨੇ ਕਮਿਟ ਕੀਤਾ ਹੈ। ਐਂਡ ਲਾਅ ਕਹਿੰਦਾ ਹੈ ਕਿ ਜਿਹੜਾ ਕ੍ਰਿਮੀਨਲ ਅਫੈਂਸ ਕਰਦਾ, ਭਾਵੇਂ ਪੁਲਿਸ ਵਾਲਾ ਭਾਵੇਂ ਕੋਈ ਹੈ, nobody is above law and he will be answerable to it. ਇਸ ਕਰਕੇ ਮੈਂ ਫਿਰ ਤੋਂ ਚੈਲੰਜ ਕਰਦਾ ਆ ਸਾਰਿਆਂ ਨੂੰ ਕਿ ਦੋ ਹਜ਼ਾਰ ਸੱਤ ਤੋਂ ਜਦੋਂ ਬਿਕਰਮ ਸਿੰਘ ਮਜੀਠੀਆ ਬਣਿਆ, ਅੱਜ ਤੱਕ ਇੱਕ ਰੁਪਿਆ ਫੋਰਨ ਟ੍ਰਾਂਜੈਕਸ਼ਨ ਉਸ ਕੰਪਨੀ 'ਚ ਦਿਖਾ ਦਿਓ, ਮੈਂ ਚੈਲੰਜ ਕਰ।
ਇੱਕ ਗੱਲ ਯਾਦ ਰੱਖਣੀ ਹੂੰ, ਠੀਕ ਹੈ?
ਹਾਂਜੀ ਪਾਪਾ।
ਚਿੱਟਾ ਬਹੁਤ ਮਾੜੀ ਚੀਜ਼ ਇਹ ਇਹ ਰੰਗ ਹੀ ਬਹੁਤ ਮਨਹੂਸ ਹੈ।
ਹਾਂਜੀ ਡੈਡੀ।
ਚਿੱਟੇ ਕੱਪੜੇ ਵੀ ਸੁੱਟ ਦਿਓ। I love you guys.